ਸਾਧ ਸੰਗਤ, 1699 ਈਸਵੀ ਦੀ ਵਿਸਾਖੀ, ਅੱਜ ਦੇ ਦਿਨ ਹਜ਼ੂਰ ਨੇ ਸਟੇਜ ਉੱਤੇ ਆ ਕੇ ਇੱਕ ਅਨੋਖੀ ਚੀਜ਼ ਦੀ ਮੰਗ ਕੀਤੀ। ਦੇਖਿਓ ਕਦੇ ਇਹ ਚੀਜ਼ਾਂ ਜੋੜ ਕੇ ਇਤਿਹਾਸ ਵਿੱਚੋਂ। ਛੇਵੇਂ ਪਾਤਸ਼ਾਹ ਪ੍ਰਸ਼ਾਦ ਭੇਟਾ ਦੇ ਅੰਦਰ ਕੱਲੇ ਸਾਧ ਸੰਗਤ ਰੁਮਾਲੇ, ਦੁਸ਼ਾਲੇ, ਕੱਪੜਾ, ਅਨਾਜ, ਇਹਨਾਂ ਤੋਂ ਇਲਾਵਾ ਕਹਿੰਦੇ ਨੇ ਮੈਨੂੰ ਸ਼ਸਤਰ ਦੀ ਭੇਟਾ ਚਾਹੀਦੀ ਹੈ। ਜਦੋਂ ਵਕਤ 10ਵੇਂ ਪਾਤਸ਼ਾਹ ਦਾ ਆਇਆ, ਅੱਜ ਦੇ ਦਿਨ ਹਜ਼ੂਰ ਨੇ ਬੜੀ ਅਨੋਖੀ ਭੇਟਾ ਦੀ ਮੰਗ ਕੀਤੀ। ਸਾਹਿਬ ਨੇ ਕਿਹਾ, ਅੱਜ ਤੱਕ ਰੁਮਾਲੇ, ਦੁਸ਼ਾਲੇ, ਅਨਾਜ ਭੇਟਾ ਕਰਨ ਵਾਲਿਓ ਤੁਸੀਂ ਸ਼ਸਤਰ ਭੇਟ ਕਰਦੇ ਰਹੇ, ਅੱਜ ਮੈਂ ਸਿੱਖਾਂ ਕੋਲੋਂ ਇੱਕ ਭੇਟਾ ਮੰਗਣੀ ਹੈ। ਅੱਜ ਭੇਟਾ ਸ਼ਸਤਰਾਂ ਦੀ ਨਹੀਂ, ਸ਼ਸਤਰ ਪਹਿਨਣ ਵਾਲਿਓ ਅੱਜ ਮੈਨੂੰ ਸਿਰ ਦੀ ਭੇਟਾ ਚਾਹੀਦੀ ਹੈ। ਸਭ ਹੈਰਾਨ ਹੋ ਗਏ, ਮਹਾਰਾਜ ਸ਼ਸਤਰਾਂ ਤੱਕ ਤਾਂ ਠੀਕ ਸੀ, ਪਰ ਸਿਰ ਦੀ ਭੇਟਾ ਤੇ ਗੱਲ ਹੀ ਅਨੋਖੀ ਹੈ। ਜਦੋਂ ਹਜ਼ੂਰ ਨੇ 80,000 ਦੇ ਇਕੱਠ ਵਿੱਚ ਪਹਿਲੇ ਸਿਰ ਦੀ ਮੰਗ ਕੀਤੀ, ਇੱਕ ਸਿੱਖ ਨੇ ਉੱਠ ਕੇ ਹੱਥ ਜੋੜ ਕੇ ਸਿਰ ਝੁਕਾ ਦਿੱਤਾ। ਪਾਤਸ਼ਾਹ ਪੁੱਛਦੇ ਨੇ, ਸੀਸ ਦੇ ਸਕਨੇ? ਮਹਾਰਾਜ ਸੀਸ ਹਾਜ਼ਰ ਹੈ। ਕੀ ਨਾਮ ਹੈ ਬਈ? ਉਹਨੇ ਕਿਹਾ ਜੀ ਮੇਰਾ ਨਾਮ ਭਾਈ ਦਇਆ ਰਾਮ। ਪਾਤਸ਼ਾਹ ਪੁੱਛਦੇ ਨੇ ਕਿੱਥੋਂ ਆਏ? ਹੱਥ ਜੋੜ ਕੇ ਮਹਾਰਾਜ ਮੈਂ ਲਾਹੌਰ ਦੀ ਧਰਤੀ ਤੋਂ ਆਇਆ। ਕਲਗੀਧਰ ਪਾਤਸ਼ਾਹ ਬੜੇ ਪ੍ਰਸੰਨ ਹੋਏ, ਕਹਿਣ ਲੱਗੇ ਲਾਹੌਰ ਦੀ ਧਰਤੀ ਤੇ ਵੀ ਦਇਆ ਪੈਦਾ ਹੋ ਗਈ। ਹਜ਼ੂਰ ਅੰਦਰ ਲੈ ਗਏ। ਇਤਿਹਾਸ ਕਹਿੰਦਾ ਸੀਸ ਵੱਢ ਦਿੱਤਾ ਗਿਆ, ਲਹੂ ਨਾਲ ਲੱਥਪੱਥ ਸ਼ਮਸ਼ੀਰ ਲੈ ਕੇ ਪਾਤਸ਼ਾਹ ਫਿਰ ਬਾਹਰ ਆਏ। ਉੱਚੀ ਆਵਾਜ਼ ਵਿੱਚ ਕਿਹਾ, ਮੈਨੂੰ ਇੱਕ ਸਿਰ ਦੀ ਭੇਟਾ ਹੋਰ ਚਾਹੀਦੀ ਹੈ। ਹੁਣ 2 ਨੰਬਰ ਤੇ ਸਿਰ ਦੇਣਾ ਬਹੁਤ ਔਖਾ ਸੀ। ਤੁਸੀਂ ਕਹੋਗੇ 1 ਨੰਬਰ ਤੇ ਸਿਰ ਦੇਣਾ ਸੌਖਾ ਤੇ 2 ਤੇ ਔਖਾ ਕਿਉਂ? ਕਿਉਂਕਿ ਸਾਧ ਸੰਗਤ ਪਹਿਲਾ ਸੀਸ ਦੇਣ ਲੱਗਿਆ ਹੋ ਸਕਦਾ ਕਿਸੇ ਦੇ ਮਨ ਵਿੱਚ ਹੋਵੇ ਐਵੇਂ ਗੁਰੂ ਨੇ ਸਿਰ ਮੰਗਿਆ ਕਿਹੜਾ ਵੱਢਣ ਲੱਗਾ। ਪਰ ਸਾਧ ਸੰਗਤ ਜਦੋਂ ਸਿਰ ਵੱਢ ਕੇ ਸ਼ਮਸ਼ੀਰ ਲਹੂ ਨਾਲ ਲੱਥਪੱਥ ਬਾਹਰ ਆਏ ਹੋਣਗੇ, ਉਦੋਂ ਤਾਂ ਸਭ ਬੈਠਿਆਂ ਦੇ ਅੰਦਰ ਭਰਮ ਮੁੱਕ ਗਿਆ ਹੋਣਾ, ਜੇ ਪਹਿਲੇ ਦਾ ਸਿਰ ਵੱਢ ਦਿੱਤਾ ਦੂਜਾ ਵਢਾਉਣ ਲਈ ਕਿਵੇਂ ਤਿਆਰ ਹੋਏਗਾ। ਸਾਧ ਸੰਗਤ ਦੂਜਾ ਸੀਸ ਦੇਣਾ ਬਹੁਤ ਔਖਾ ਸੀ, ਪਰ ਗੁਰੂ ਦਾ ਇੱਕ ਸਿੱਖ ਉੱਠ ਖਲੋਤਾ, ਹੱਥ ਜੋੜ ਕੇ ਜੀ ਮੇਰਾ ਸੀਸ ਪ੍ਰਵਾਨ ਕਰੋ। ਸਾਹਿਬ ਪੁੱਛਦੇ ਨਾਮ ਕੀ ਹੈ? ਜੀ ਮੇਰਾ ਨਾਮ ਧਰਮਚੰਦ। ਕਿੱਥੋਂ ਆਏ ਹੈ? ਹੱਥ ਜੋੜ ਕੇ ਜੀ ਮੈਂ ਹਸਤਨਾਪੁਰ ਦਿੱਲੀ ਤੋਂ ਆਇਆ। ਹੁਣ ਦੋਵੇਂ ਸ਼ਹਿਰਾਂ ਤੇ ਦੋਵਾਂ ਨਾਮਾਂ ਦਾ ਇਤਿਹਾਸ ਸੁਣਿਓ, ਮੈਂ ਸੰਖੇਪ ਵਿੱਚ ਕਹਿਣਾ, ਇਹਨੂੰ ਧਿਆਨ ਨਾਲ ਸੁਣਿਓ। ਪਹਿਲਾ ਨਾਮ ਭਾਈ ਦਇਆ ਰਾਮ। ਧਰਮ ਚਲਾਉਣ ਵਾਸਤੇ ਦਇਆ ਅਤਿਅੰਤ ਜ਼ਰੂਰੀ ਹੈ। ਦਇਆ ਤੋਂ ਬਗੈਰ ਧਰਮ ਪੈਦਾ ਨਹੀਂ ਹੁੰਦਾ। ਸਾਧ ਸੰਗਤ ਜਿੱਥੇ ਦਇਆ ਨਾ ਹੋਵੇ ਉੱਥੇ ਧਰਮ ਕਦੇ ਨਹੀਂ ਹੋ ਸਕਦਾ। ਇਹ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਹਿ ਦਿੱਤੀ ਸੀ। ਤੁਸੀਂ ਰੋਜ਼ ਪੜ੍ਹਦੇ ਹੋ, ਅੱਜ ਵੀ ਪੜ੍ਹ ਕੇ ਆਏ ਹੋ, ਜਿੱਥੇ ਸਾਹਿਬ ਕਹਿੰਦੇ ਨੇ ਧੌਲ ਧਰਮ ਦਇਆ ਕਾ ਪੂਤ। ਭਾਈ ਧਰਮ ਦਇਆ ਦਾ ਪੁੱਤਰ ਹੈ, ਜੇ ਦਇਆ ਨਹੀਂ ਤਾਂ ਧਰਮ ਹੋਏ ਨਹੀਂ ਸਕਦਾ। ਧੌਲ ਧਰਮ ਦਇਆ ਕਾ ਪੂਤ, ਪੜੋ, ਸੰਤੋਖ ਥਾਪ ਰਖਿਆ ਜਿਨ ਸੂਤ। ਇੱਕ ਵਾਰ ਪੜੋ, ਤੁਹਾਨੂੰ ਯਾਦ ਰਹੇਗਾ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ। ਗੱਜ ਕੇ ਕਹੋ, ਧੌਲ ਧਰਮ ਦਇਆ ਕਾ, ਸੰਤੋਖ ਥਾਪ ਰਖਿਆ ਜਿਨ। ਦਇਆ ਤੋਂ ਧਰਮ ਪੈਦਾ ਹੁੰਦਾ ਹੈ। ਜੇ ਦਇਆ ਨਹੀਂ, ਧਰਮ ਕਦੇ ਨਹੀਂ। ਇਹ ਗੱਲ ਤੁਸੀਂ ਯਾਦ ਰੱਖਿਓ, ਜਿਹੜਾ ਬੰਦਾ ਕਿਸੇ ਦੇ ਦੁੱਖਾਂ ਵਿੱਚ ਖੁਸ਼ ਹੋ ਰਿਹਾ ਹੈ, ਉਹ ਬੰਦਾ ਕਦੇ ਧਰਮੀ ਨਹੀਂ ਹੋ ਸਕਦਾ। ਜਿਹੜਾ ਗੁਆਂਢੀ ਦੇ ਦੁੱਖ ਵਿੱਚ ਖੁਸ਼ੀ ਮਨਾਉਂਦਾ ਹੈ, ਮਾਫ ਕਰਿਓ, ਕਿੰਨੇ ਵੀ ਪਾਠ ਕਰਾਉਂਦਾ ਫਿਰੇ, ਉਹਨੂੰ ਗੁਰੂ ਕਦੇ ਧਾਰਮਿਕ ਹੋਣ ਦਾ ਦਰਜਾ ਨਹੀਂ ਦੇਣਗੇ। ਧਰਮੀ ਉਹ ਬੰਦਾ ਹੈ ਜਿਹਦੇ ਅੰਦਰ ਦੁੱਖ ਵੇਖ ਕੇ ਦਿਲ ਪਿਘਲ ਜਾਏ, ਕਿਸੇ ਦਾ ਦੁੱਖ ਵੇਖ ਕੇ ਤੁਹਾਨੂੰ ਦਇਆ ਆ ਜਾਏ। ਜੇ ਕਿਸੇ ਦੇ ਦੁੱਖ ਵਿੱਚ ਖੁਸ਼ ਹੋ ਰਹੇ ਹੋ, ਫਿਰ ਤੁਸੀਂ ਧਰਮੀ ਅਖਵਾਉਣ ਦੇ ਹੱਕਦਾਰ ਨਹੀਂ। ਪਰ ਮਾਫ ਕਰਿਓ, ਅੱਜ ਬੰਦਾ ਕੁਦਰਤੀ ਤੌਰ ਤੇ ਇਹ ਦੁਨੀਆ ਦਾ ਨਿਜ਼ਾਮ ਇਦਾਂ ਦਾ ਬਣ ਗਿਆ, ਅੱਜ ਦਾ ਬੰਦਾ ਆਪਣੇ ਦੁੱਖਾਂ ਤੋਂ ਇੰਨਾ ਦੁਖੀ ਨਹੀਂ ਜਿੰਨਾ ਗੁਆਂਢੀ ਦੇ ਸੁੱਖਾਂ ਤੋਂ ਦੁਖੀ ਹੋ ਰਿਹਾ। ਉਹ ਕਿਉਂ ਸੁਖੀ ਕਿਉਂ ਬੈਠੇ? ਜੇ ਕਿਸੇ ਦੇ ਸੁੱਖਾਂ ਵਿੱਚ ਦੁਖੀ ਹੋ, ਕਿਸੇ ਦੇ ਦੁੱਖ ਵਿੱਚ ਖੁਸ਼ ਹੋ ਰਹੇ ਹੋ, ਤੁਸੀਂ ਧਰਮੀ ਨਹੀਂ। ਧਰਮ ਦਇਆ ਤੋਂ ਪੈਦਾ ਹੁੰਦਾ ਹੈ। ਹਜ਼ੂਰ ਨੇ ਕਿਹਾ, ਦਇਆ ਜ਼ਰੂਰੀ ਸੀ ਮੇਰੇ ਪੰਥ ਲਈ, ਆ ਦਇਆ ਰਾਮ, ਪਰ ਜਿਹੜੀ ਧਰਤੀ ਤੋਂ ਤੂੰ ਆਇਆ ਉੱਥੋਂ ਬੜੀ ਮੁਸ਼ਕਲ ਨਾਲ ਦਇਆ ਪੈਦਾ ਹੋਈ ਹੈ। ਮਹਾਰਾਜ ਮੁਸ਼ਕਲ ਨਾਲ ਕਿਉਂ? ਹਜ਼ੂਰ ਨੇ ਕਿਹਾ, ਲਾਹੌਰ ਦਇਆ ਤੋਂ ਖਾਲੀ ਹੈ। ਇਤਿਹਾਸ ਪੜ੍ਹਿਓ, ਲਾਹੌਰ ਦੇ ਅੰਦਰ ਸਭ ਤੋਂ ਵੱਧ ਸ਼ਹਾਦਤਾਂ ਹੋਈਆਂ, ਲਾਹੌਰ ਦੇ ਅੰਦਰ ਸਭ ਤੋਂ ਵੱਧ ਜ਼ੁਲਮ ਹੋਏ, ਨਿੱਕੇ ਨਿੱਕੇ ਬੱਚਿਆਂ ਦੇ ਟੋਟੇ ਕਰਕੇ ਮਾਵਾਂ ਦੇ ਗਲਾਂ 'ਚ ਪਾਏ ਲਾਹੌਰ ਦੀ ਧਰਤੀ ਤੇ। ਸਾਧ ਸੰਗਤ ਬੰਦ-ਬੰਦ ਕੱਟਿਆ ਲਾਹੌਰ ਦੀ ਧਰਤੀ ਤੇ, ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ ਗੁਰੂ ਅਰਜਨ ਦੇਵ ਮਹਾਰਾਜ ਨੂੰ ਲਾਹੌਰ ਦੀ ਧਰਤੀ ਤੇ। ਸਭ ਤੋਂ ਵੱਧ ਸ਼ਹੀਦੀਆਂ ਲਾਹੌਰ ਦੀ ਧਰਤੀ ਤੇ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਲਾਹੌਰ ਗਏ ਸੀ ਨਾ, ਉਦੋਂ ਪਾਤਸ਼ਾਹ ਨੇ ਕਿਹਾ, ਮਰਦਾਨਿਆਂ ਰਾਤ ਨਹੀਂ ਰਹਿਣਾ ਲਾਹੌਰ। ਹਜ਼ੂਰ ਤੋਂ ਪੁੱਛਿਆ, ਮਹਾਰਾਜ ਕਿਉਂ? ਕਹਿੰਦੇ ਲਾਹੌਰ ਜ਼ਹਿਰ ਦਾ ਘਰ ਹੈ। ਇਹ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਹਿ ਦਿੱਤੀ। ਸ਼ਲੋਕ ਮਹੱਲਾ ਪਹਿਲਾ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਤੇ ਸਾਧ ਸੰਗਤ, ਪਰ ਗੁਰੂ ਨਾਨਕ ਸਾਹਿਬ ਤੋਂ ਪੁੱਛਿਆ ਮਰਦਾਨੇ, ਮਹਾਰਾਜ ਜੇ ਸ਼ਹਿਰ ਜ਼ਹਿਰ ਦਾ ਘਰ ਹੈ ਫਿਰ ਆਪਾਂ ਆਏ ਕਿਉਂ? ਮਹਾਰਾਜ ਇਸ ਸ਼ਹਿਰ ਵਿੱਚ ਕਿਉਂ ਆਉਣਾ ਸੀ? ਕਹਿੰਦੇ ਭਾਈ ਦਇਆ ਦਾ ਬੀਜ ਬੀਜਣਾ ਸੀ। ਦੇਖੀ ਮਰਦਾਨਿਆ, ਇੱਕ ਦਿਨ ਦਇਆ ਦਾ ਫਲ ਉੱਗਣਾ ਇੱਥੋਂ। ਗੁਰੂ ਨਾਨਕ ਸਾਹਿਬ ਦੇ ਚਰਨ ਪਏ, ਗੁਰੂ ਅਮਰਦਾਸ ਮਹਾਰਾਜ ਦੇ ਚਰਨ ਪਏ, ਗੁਰੂ ਰਾਮਦਾਸ ਮਹਾਰਾਜ ਦਾ ਪ੍ਰਕਾਸ਼ ਲਾਹੌਰ ਹੋਇਆ, ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਲਾਹੌਰ ਹੋਈ, ਛੇਵੇਂ ਪਾਤਸ਼ਾਹ ਦੇ ਚਰਨ ਲਾਹੌਰ ਪਏ। ਇੱਕ ਦਿਨ ਵਕਤ ਆਇਆ ਫਿਰ ਲਾਹੌਰ ਦੀ ਧਰਤੀ ਤੋਂ ਦਇਆ ਪੈਦਾ ਹੋਈ। ਭਾਈ ਦਇਆ ਰਾਮ ਲਾਹੌਰ ਤੋਂ ਆ ਕੇ ਸੀਸ ਦਿੰਦੇ ਨੇ। ਦੂਜਾ ਸੀਸ ਦਿੱਲੀ ਦੀ ਧਰਤੀ ਤੋਂ ਧਰਮਚੰਦ ਸਾਹਿਬ ਨੇ ਕਿਹਾ, ਬੜੀ ਮੁਸ਼ਕਲਾਂ ਨਾਲ ਦਿੱਲੀਓਂ ਧਰਮ ਪੈਦਾ ਹੋਇਆ।
ਦਿੱਲੀ ਦੀ ਧਰਤੀ ਤੇ ਅੱਜ ਤੱਕ ਧਰਮ ਨਹੀਂ ਰਿਹਾ। ਹਿੰਦੁਸਤਾਨ ਦੇ ਤਖਤ ਤੇ ਦਿੱਲੀ ਤੇ ਜੋ ਵੀ ਬੈਠਾ ਉਹ ਬੰਦਾ ਆਪਣਾ ਧਰਮ ਗਵਾ ਕੇ ਤਖਤ ਤੇ ਬੈਠਾ। ਕਿਉਂ ਸਾਧ ਸੰਗਤ? ਜਿੰਨੇ ਰਾਜੇ ਬੈਠੇ, ਜੇ ਜਹਾਂਗੀਰ ਬਹਿੰਦਾ ਉਹ ਆਪਣਿਆਂ ਦਾ ਕਤਲ ਕਰਕੇ ਬਹਿੰਦਾ। ਜੇ ਸ਼ਾਹਜਹਾਂ ਬਹਿੰਦਾ ਆਪਣਿਆਂ ਦਾ ਕਤਲ ਕਰਕੇ ਦਿੱਲੀ ਦੇ ਤਖਤ ਤੇ ਬਹਿੰਦਾ। ਜੇ ਔਰੰਗਜ਼ੇਬ ਤਖਤ ਤੇ ਬੈਠਾ, ਆਪਣੀ ਸਕੀ ਭੈਣ ਭਰਾ ਦਾ ਕਤਲ ਕੀਤਾ, ਆਪਣੇ ਪਿਓ ਸ਼ਾਹਜਹਾਂ ਨੂੰ ਭੁੱਖਾ ਤੇ ਪਿਆਸਾ ਆਗਰੇ ਦੇ ਕਿਲੇ 'ਚ ਮਾਰ ਦਿੱਤਾ। ਇੰਨੇ ਧਰਮ ਤੋਂ ਸੱਖਣੇ ਬੰਦੇ ਦਿੱਲੀ ਵਿੱਚ ਰਹੇ। ਮਾਫ ਕਰਿਓ, ਇਹ ਦਿੱਲੀ ਦੇ ਤਖਤ ਦਾ ਇਤਿਹਾਸ ਅੱਜ ਤੱਕ ਰਿਹਾ। ਜਿਹੜੇ ਬੰਦੇ ਦਿੱਲੀ ਦੇ ਤਖਤ ਤੇ ਸ਼ਬਦ ਤੋਂ ਸੱਖਣੇ ਬੈਠੇ ਨੇ, ਉਹ ਬੰਦਿਆਂ ਦੇ ਅੰਦਰ ਕਦੇ ਧਰਮ ਨਹੀਂ ਰਿਹਾ। ਮੈਨੂੰ ਮਾਫ ਕਰਿਓ, ਅੱਜ ਵੀ ਕੀ ਤੁਸੀਂ ਮਹਿਸੂਸ ਕਰਦੇ ਹੋ ਕਿ ਦਿੱਲੀ ਦੇ ਤਖਤ ਤੇ ਬੈਠਾ ਅੱਜ ਵੀ ਹਿੰਦੁਸਤਾਨ ਦਾ ਰਾਜਾ, ਸਾਧ ਸੰਗਤ, ਉਹ ਬੰਦਾ ਧਰਮੀ ਅਖਵਾਉਣ ਦਾ ਹੱਕਦਾਰ ਨਹੀਂ। ਜਿਹੜੇ ਬੰਦੇ ਦੇ ਮੱਥੇ ਤੇ 200 ਤੋਂ ਵੱਧ ਕਿਸਾਨਾਂ ਦੀ ਮੌਤ ਦਾ ਦੋਸ਼ ਹੋਵੇ, ਉਹ ਬੰਦਾ ਧਰਮੀ ਕਿਵੇਂ ਹੋ ਸਕਦਾ? 200 ਤੋਂ ਵੱਧ ਕਿਸਾਨ ਸ਼ਹੀਦ ਹੋ ਗਏ ਨੇ, ਅੱਜ ਤੱਕ ਉਹਦੇ ਦਿਲ ਅੰਦਰ ਦਇਆ ਨਹੀਂ, ਇਹਦਾ ਮਤਲਬ ਬੰਦਾ ਧਰਮੀ ਨਹੀਂ ਹੈ। ਸਾਧ ਸੰਗਤ, ਇਹ ਠੀਕ ਹੈ ਦਾੜ੍ਹੀ ਵਧਾ ਕੇ ਭਗਵਾਂ ਭੇਖ ਪਾ ਕੇ ਕਹੀ ਜਾਵੇ ਮੈਂ ਧਰਮੀ ਹੈ, ਅਯੁੱਧਿਆ ਦਾ ਮੰਦਰ ਬਣਾ ਕੇ ਕਵੇ ਲੋਕ ਮੈਨੂੰ ਭਗਵਾਨ ਮੋਦੀ ਕਹਿਣ, ਪਰ ਸਾਧ ਸੰਗਤ ਬੰਦਾ ਧਰਮੀ ਨਹੀਂ ਹੋ ਸਕਦਾ, ਕਿਉਂਕਿ ਕਿਸੇ ਦੇ ਇੱਕ ਪੁੱਤ ਮਰ ਜਾਏ ਤਾਂ ਲੋਕਾਂ ਨੂੰ ਦਇਆ ਆਉਂਦੀ ਹੈ। ਇਹ ਅਧਰਮੀ ਬੰਦੇ ਦੀ ਨਿਸ਼ਾਨੀ ਹੈ, ਉਹਦੇ ਅੰਦਰ ਧਰਮ ਨਹੀਂ। ਇੰਨੇ ਕਿਸਾਨਾਂ ਦੀ ਮੌਤ ਹੋ ਗਈ, ਦਿਲ ਵਿੱਚ ਭੋਰੀ ਦਇਆ ਨਹੀਂ। ਮੈਂ ਰਾਤ ਵੀ ਇੱਕ ਦੀਵਾਨ ਵਿੱਚ ਕਿਹਾ, 26 ਜਨਵਰੀ ਨੂੰ ਇੱਕ ਨੌਜਵਾਨ ਦੇ ਗੋਲੀ ਲੱਗੀ, ਤੁਸੀਂ ਵੇਖਿਆ ਟਰੈਕਟਰ ਪਲਟ ਕੇ ਉਹਦੀ ਮੌਤ ਹੋਈ। ਜਦੋਂ ਗੋਲੀ ਵੱਜੀ, ਸਾਧ ਸੰਗਤ ਮੈਨੂੰ ਮਾਫ ਕਰਿਓ, ਉਹ ਨੌਜਵਾਨ ਨਵਨੀਤ ਸਿੰਘ ਜਿਹਦੇ ਗੋਲੀ ਲੱਗ ਕੇ 26 ਜਨਵਰੀ ਨੂੰ ਦਿੱਲੀ ਦੀ ਧਰਤੀ ਤੇ ਉਹਦੀ ਸ਼ਹੀਦੀ ਹੋਈ, ਉਹਦਾ ਵਿਆਹ ਹੋਇਆ ਅਜੇ 17 ਦਿਨ ਹੋਏ ਸੀ। ਸਾਧ ਸੰਗਤ, ਜਿਸ ਬੱਚੀ ਦੇ ਹੱਥਾਂ ਦੀ ਮਹਿੰਦੀ ਵੀ ਫਿੱਕੀ ਨਾ ਪਈ ਹੋਵੇ, ਉਹਦੇ ਘਰ ਵਾਲੇ ਨੂੰ ਗੋਲੀ ਮਾਰ ਕੇ ਕੋਈ ਸ਼ਹੀਦ ਕਰਦਾ ਤਾਂ ਵੀ ਹੁਕਮਰਾਨਾਂ ਦੇ ਦਿਲ ਵਿੱਚ ਦਇਆ ਨਹੀਂ। ਇਹਦਾ ਮਤਲਬ ਦਿੱਲੀ ਦੇ ਤਖਤ ਤੇ ਬੈਠੇ ਬੰਦੇ ਕਦੇ ਧਰਮੀ ਨਹੀਂ ਹੋ ਸਕਦੇ। ਖੈਰ, ਦਿੱਲੀ ਦੀ ਧਰਤੀ ਧਰਮ ਤੋਂ ਸੱਖਣੀ ਰਹੀ, ਪਰ ਉਸ ਧਰਤੀ ਤੋਂ ਗੁਰੂ ਨੇ ਕਿਰਪਾ ਕਰਕੇ ਧਰਮ ਪੈਦਾ ਕੀਤਾ। ਪਤਾ ਕਿਵੇਂ? ਉਸੇ ਧਰਤੀ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਚਰਨ ਪਏ, ਉਸੇ ਧਰਤੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਹੋਈ। ਔਰ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਸਾਧ ਸੰਗਤ 24 ਸਾਲਾਂ ਬਾਅਦ ਦਿੱਲੀ ਤੋਂ ਧਰਮ ਪੈਦਾ ਹੋਇਆ। 1699 ਨੂੰ ਭਾਈ ਧਰਮ ਚੰਦ ਆ ਕੇ ਸੀਸ ਦਿੰਦੇ ਨੇ। ਤੀਜਾ ਸੀਸ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੰਗਿਆ। ਇੱਕ ਸਿੱਖ ਉੱਠ ਕੇ ਹੱਥ ਜੋੜ ਕੇ ਆਇਆ, ਮੇਰਾ ਸੀਸ ਹਾਜ਼ਰ ਹੈ। ਪਾਤਸ਼ਾਹ ਬੋਲੇ ਵੀ ਨਾਮ ਕੀ ਹੈ? ਜੀ ਹਿੰਮਤ ਰਾਏ।
ਹਜ਼ੂਰ ਖੁਸ਼ ਹੋ ਕੇ ਬੋਲੇ, ਧਰਮ ਚਲਾਉਣ ਲਈ ਹਿੰਮਤ ਚਾਹੀਦੀ ਸੀ, ਮੇਰੇ ਪੰਥ ਨੂੰ ਹਿੰਮਤ ਦੀ ਲੋੜ ਸੀ। ਆ ਹਿੰਮਤ ਰਾਏ, ਇਹ ਤਾਂ ਦੱਸ ਕਿੱਥੋਂ ਆਇਆ? ਹੱਥ ਜੋੜ ਕੇ ਆ ਜੀ, ਮੈਂ ਜਗਨਨਾਥਪੁਰੀ ਤੋਂ ਆਇਆ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਵਾਹ, ਗੁਰੂ ਨਾਨਕ ਦੇ ਚਰਨ ਪਏ ਨੇ, ਜਗਨਨਾਥਪੁਰੀ ਤੋਂ ਵੀ ਹਿੰਮਤ ਪੈਦਾ ਹੋ ਗਈ। ਕਦੇ ਜਗਨਨਾਥਪੁਰੀ ਦਾ ਇਤਿਹਾਸ ਪੜ੍ਹਿਓ, ਉੱਥੇ ਪਾਤਸ਼ਾਹ ਦਾ ਅੱਜ ਵੀ ਗੁਰਦੁਆਰਾ ਆਰਤੀ ਸਾਹਿਬ, ਸਾਧ ਸੰਗਤ, ਉੱਥੇ ਕ੍ਰਿਸ਼ਨ ਦੀ ਇੱਕ ਮੂਰਤੀ ਹੈ। ਉਸ ਮੂਰਤੀ ਦੀਆਂ ਬਾਹਾਂ ਨਹੀਂ, ਉਹਦਾ ਇਤਿਹਾਸ ਕਾਰੀਗਰਾਂ ਦੇ ਦੇਵਤੇ ਵਿਸ਼ਵਕਰਮਾ ਨਾਲ ਜੁੜਿਆ। ਉੱਥੋਂ ਦੇ ਰਾਜੇ ਨੇ ਭਗਤੀ ਕਰਕੇ ਵਿਸ਼ਵਕਰਮਾ ਦੇ ਕੋਲੋਂ ਮੂਰਤੀ ਬਣਵਾਈ ਤੇ ਰਾਜੇ ਦੀ ਮੂਰਤੀ ਮੰਗ ਮੰਨ ਕੇ ਵਿਸ਼ਵਕਰਮਾ ਨੇ ਮੂਰਤੀ ਬਣਾਉਣੀ ਸ਼ੁਰੂ ਕੀਤੀ। ਨਾਲ ਸ਼ਰਤ ਰੱਖੀ, ਜਦੋਂ ਤੱਕ ਮੂਰਤੀ ਬਣ ਨਹੀਂ ਜਾਂਦੀ ਕੋਈ ਦਰਸ਼ਨ ਨਹੀਂ ਕਰੇਗਾ। ਰਾਜੇ ਨੇ ਸ਼ਰਤ ਤਾਂ ਮੰਨ ਲਈ, ਪਰ ਆਪਣੇ ਬਚਨ ਤੋਂ ਮੁੱਕਰ ਗਿਆ। ਉਹਦੇ ਮਨ 'ਚ ਆਇਆ, ਜਿੱਦਣ ਮੂਰਤੀ ਬਣ ਗਈ ਸਭ ਨੇ ਵੇਖ ਲੈਣੀ ਹੈ, ਮੈਂ ਰਾਜਾ ਕਾਹਦਾ ਹੋਇਆ। ਉਹਨੇ ਸਾਧ ਸੰਗਤ ਅੱਧੀ ਰਾਤ ਨੂੰ ਪਰਦਾ ਚੁੱਕ ਕੇ ਚੋਰੀ ਮੂਰਤੀ ਵੇਖ ਲਈ। ਉਸ ਤੋਂ ਬਾਅਦ ਵਿਸ਼ਵਕਰਮਾ ਨੇ ਮੂਰਤੀ ਅੱਗੇ ਨਹੀਂ ਬਣਾਈ। ਅੱਜ ਤੱਕ ਜਗਨਨਾਥਪੁਰੀ ਦੇ ਮੰਦਰ ਵਿੱਚ ਬਿਨਾਂ ਬਾਹਾਂ ਤੋਂ ਮੂਰਤੀ ਪਈ ਹੈ। ਜਿਸ ਬੰਦੇ ਦੀਆਂ ਬਾਹਾਂ ਨਾ ਹੋਣ ਉਹਦੀ ਹਿੰਮਤ ਨਹੀਂ ਹੁੰਦੀ। ਹਿੰਮਤ ਬਾਹਾਂ ਕੋਟਗੜ੍ਹ, ਦਰਵਾਜ਼ਾ ਬਲਬ ਖੀਰੀ ਦੀ, ਦੋਵਾਂ ਬਾਹਾਂ ਤੋਂ ਸੱਖਣੀਆਂ ਅੱਜ ਵੀ ਉਹ ਮੂਰਤੀ ਉੱਥੇ ਪਈ ਹੈ। ਗੁਰੂ ਨਾਨਕ ਸਾਹਿਬ ਦੇ ਚਰਨ ਪਏ, ਉੱਥੇ ਸ਼ਬਦ ਦਾ ਅਭਿਆਸ ਹੁੰਦਾ ਰਿਹਾ। 10ਵੇਂ ਜਾਮੇ ਵਿੱਚ ਹਿੰਮਤ ਪੈਦਾ ਹੋ ਕੇ ਸਾਧ ਸੰਗਤ ਜਗਨਨਾਥਪੁਰੀ ਤੋਂ ਅਨੰਦਪੁਰ ਸਾਹਿਬ ਆ ਗਏ। ਇਹਦਾ ਇਤਿਹਾਸ ਹੋਰ ਵੀ ਹੈ, ਤੁਹਾਨੂੰ ਪਤਾ ਹੈ। ਹੁਣ ਵਕਤ ਇੰਨਾ ਨਹੀਂ ਮੈਂ ਵਿਸਥਾਰ ਵਿੱਚ ਕਵਾਂ। ਅੱਠਵੇਂ ਪਾਤਸ਼ਾਹ ਨੇ ਜਿਹਦੇ ਸਿਰ ਤੇ ਛਟੀ ਰੱਖ ਕੇ ਗੁੰਗੇ ਕੋਲੋਂ ਅਰਥ ਕਰਾਏ ਸਨ, ਉਸੇ ਗੁੰਗੇ ਭਾਈ ਛੱਜੂ ਝੀਵਰ ਦਾ ਪੁੱਤਰ ਭਾਈ ਹਿੰਮਤ ਰਾਏ 3 ਨੰਬਰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸੀਸ ਭੇਂਟ ਕਰਦਾ। ਸਾਧ ਸੰਗਤ, ਗੁਰੂ ਸਿਰ ਤੇ ਛਟੀ ਰੱਖਦੇ, ਲੋਕਾਂ ਦੀਆਂ ਬੁੱਤੀਆਂ ਕਰਨ ਵਾਲੇ ਬਾਦਸ਼ਾਹ ਬਣ ਜਾਂਦੇ ਨੇ। ਇਹ ਮੇਰੇ ਗੁਰੂ ਦੀ ਨਜ਼ਰ ਹੋਈ, ਜਿਹੜਾ ਲੋਕਾਂ ਦੀਆਂ ਬੁੱਤੀਆਂ ਕਰਕੇ ਪਾਣੀ ਪਿਲਾਉਂਦਾ ਸੀ, ਜਿਹਨੂੰ ਗੁੰਗਾ ਬਹਿਰਾ ਛੱਜੂ ਝਿਊਰ ਲੋਕ ਕਹਿੰਦੇ ਸਨ, ਮੇਰੇ ਗੁਰੂ ਦੀ ਨਜ਼ਰ ਹੋਈ। ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ। ਉਸੇ ਛੱਜੂ ਦੀ ਕੁੱਲ ਵਿੱਚ ਸਾਧ ਸੰਗਤ ਭਾਈ ਹਿੰਮਤ ਰਾਏ ਜੀ ਪੈਦਾ ਹੋਏ। ਤੀਜੇ ਪਿਆਰੇ ਭਾਈ ਹਿੰਮਤ ਰਾਏ ਚੌਥਾ ਸੀਸ ਮੰਗਿਆ, ਹੱਥ ਜੋੜ ਕੇ ਇੱਕ ਸਿਰ ਆ ਕੇ ਸੀਸ ਝੁਕਾ ਦਿੱਤਾ। ਹਜ਼ੂਰ ਪੁੱਛਦੇ, ਸਿੱਖਾ ਕੀ ਨਾਮ ਹੈ? ਮਹਾਰਾਜ ਮੋਕਮ ਚੰਦ। ਸਤਿਗੁਰੂ ਬੜੇ ਖੁਸ਼ ਹੋਏ। ਮੋਕਮ ਦਾ ਅਰਥ ਹੁੰਦਾ ਦ੍ਰਿੜਤਾ। ਜਿੰਨੀ ਦੇਰ ਕਿਸੇ ਦੇ ਅੰਦਰ ਦ੍ਰਿੜਤਾ ਨਾ ਹੋਵੇ, ਉਹ ਤਾਕਤਵਰ ਬੰਦੇ ਵੀ ਹਾਰ ਜਾਂਦੇ ਨੇ। ਹਿੰਮਤਾਂ ਵਾਲੇ ਬੰਦੇ ਜੰਗ ਵਿੱਚ ਹਾਰ ਜਾਂਦੇ ਨੇ ਜੇ ਦ੍ਰਿੜਤਾ ਨਾ ਹੋਵੇ। ਦ੍ਰਿੜਤਾ ਅਤਿਅੰਤ ਜ਼ਰੂਰੀ ਹੈ। ਪਾਤਸ਼ਾਹ ਨੇ ਬਚਨ ਕਹੇ, ਕਿਹੜੀ ਧਰਤੀ ਤੋਂ ਆਏ ਹੋ? ਮੋਕਮ ਚੰਦ ਬੋਲਿਆ, ਜੀ ਮੈਂ ਦੁਆਰਕਾ ਤੋਂ ਆਇਆ। ਪਾਤਸ਼ਾਹ ਬੜੇ ਪ੍ਰਸੰਨ ਹੋ ਕੇ ਕਲਗੀਧਰ ਪਾਤਸ਼ਾਹ ਬੋਲੇ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਉਹ ਦੁਆਰਕਾ ਜਿੱਥੇ ਲੋਕਾਂ ਵਿੱਚ ਦ੍ਰਿੜਤਾ ਨਹੀਂ ਸੀ, ਗੁਰੂ ਨਾਨਕ ਦੀ ਨਜ਼ਰ ਨਾਲ ਦੁਆਰਕਾ ਚੋਂ ਦ੍ਰਿੜਤਾ ਪੈਦਾ ਹੋ ਗਈ। ਦੁਆਰਕਾ ਵਿੱਚ ਇੱਕ ਮੰਦਿਰ ਹੈ ਜੀ, ਬੜਾ ਹਿਸਟੋਰੀਕਲੀ ਮੰਦਿਰ ਹੈ, ਉਹਦਾ ਨਾਮ ਹੈ ਰਣਛੋੜ ਮੰਦਿਰ। ਦੁਆਪਰ ਦਾ ਅਵਤਾਰ ਮੈਦਾਨੇ ਜੰਗ ਵਿੱਚੋਂ ਰਣ ਛੱਡ ਕੇ ਭੱਜ ਗਿਆ। ਜਦੋਂ ਬਸੀਮਾ ਟੱਪਿਆ ਰਾਖਸ਼ ਮੁਰ, ਉਹਨੂੰ ਬਸੀਮੇ ਤੋਂ ਬਾਹਰ ਜਾ ਕੇ ਮਾਰ ਦਿੱਤਾ। ਉੱਥੇ ਇਤਿਹਾਸ ਲਿਖਿਆ ਮੰਦਿਰ ਦੇ ਬਾਹਰ, ਕ੍ਰਿਸ਼ਨ ਰਣ ਛੱਡ ਕੇ ਭੱਜੇ, ਰਣ ਛੋੜ ਮੰਦਰ ਹੈ। ਮੇਰੇ ਗੁਰੂ ਨਾਨਕ ਨੇ ਉਸ ਧਰਤੀ ਤੇ ਐਸਾ ਸ਼ਬਦ ਤੇ ਸ਼ਸਤਰ ਦਾ ਅਭਿਆਸ ਦਿੱਤਾ, ਇੱਕ ਦਿਨ ਵਕਤ ਆਇਆ ਉਸ ਧਰਤੀ ਤੋਂ ਦ੍ਰਿੜਤਾ ਪੈਦਾ ਹੋ ਗਈ। ਕਲਗੀਧਰ ਪਾਤਸ਼ਾਹ ਨੇ ਕਿਹਾ, ਲੈ ਮੋਹਕਮ ਚੰਦ, ਅੱਜ ਤੇਰਾ ਸੀਸ ਲੈ ਕੇ ਪੰਥ ਵਿੱਚ ਦ੍ਰਿੜਤਾ ਭਰ ਦੇਣੀ ਹੈ। ਅੱਜ ਤੋਂ ਬਾਅਦ ਮੇਰਾ ਕੋਈ ਵੀ ਸਿੱਖ ਮੈਦਾਨ ਛੱਡ ਕੇ ਨਹੀਂ ਭੱਜੇਗਾ, ਭਾਵੇਂ 40 ਨੂੰ 10 ਲੱਖ ਨਾਲ ਲੜਨਾ ਪੈ ਜਾਏ, ਸਿੱਖ ਸੀਨੇ ਵਿੱਚ ਗੋਲੀਆਂ ਖਾਣਗੇ ਪਰ ਮੈਦਾਨ ਛੱਡ ਕੇ ਨਹੀਂ ਭੱਜਣਗੇ। ਸਾਧ ਸੰਗਤ, ਇਹ ਇਤਿਹਾਸ ਹੈ, ਗੁਰੂ ਕਾ ਖਾਲਸਾ ਕਦੇ ਮੈਦਾਨ ਛੱਡ ਕੇ ਨਹੀਂ ਭੱਜਿਆ। ਸਾਧ ਸੰਗਤ, ਇਹ ਦ੍ਰਿੜਤਾ ਭਾਈ ਮੋਹਕਮ ਚੰਦ ਕਰਕੇ। ਪੰਜਵਾਂ ਸੀਸ ਗੁਰੂ ਨੇ ਮੰਗਿਆ, ਇੱਕ ਸਿੱਖ ਹੱਥ ਜੋੜ ਕੇ ਸੀਸ ਝੁਕਾਉਂਦਾ ਹੈ। 80,000 ਦੇ ਇਕੱਠ ਵਿੱਚੋਂ 40 ਤੋਂ ਵੱਧ ਹਜ਼ਾਰ, 40-45 ਹਜ਼ਾਰ ਬੰਦਾ ਭੱਜ ਗਿਆ, ਗਿਣਤੀ ਦੇ ਬੰਦੇ ਰਹਿ ਗਏ। ਸਭ ਹੈਰਾਨ ਸੀ, ਆਹ ਗੁਰੂ ਸੀਸ ਕਿਵੇਂ ਮੰਗਣ ਲੱਗ ਪਿਆ। ਅੱਜ ਤੱਕ ਭੇਟਾ ਦੁਸ਼ਾਲਿਆਂ, ਰਮਾਲਿਆਂ, ਸ਼ਸਤਰਾਂ ਦੀ ਚੱਲਦੀ ਰਹੀ ਹੈ। ਸ਼ਸਤਰ ਤੱਕ ਭੇਟਾ ਭੇਂਟ ਕਰਨੀ ਠੀਕ ਸੀ, ਪਰ ਸਿਰ ਕੌਣ ਭੇਟਾ ਮੰਗਦਾ? ਉਹ ਵੀ ਗੁਰੂ ਇੱਕ ਇੱਕ ਲਿਜਾ ਕੇ ਅੰਦਰ ਵੱਢ ਰਿਹਾ। ਜਦੋਂ ਪੰਜਵੇਂ ਸੀਸ ਦੀ ਮੰਗ ਕੀਤੀ, ਪੰਡਾਲ ਵਿੱਚੋਂ ਕਈ ਕੱਚੇ ਬੰਦੇ ਖਿਸਕ ਗਏ। ਸਾਧ ਸੰਗਤ, ਇਹ ਕੱਚਿਆਂ ਬੰਦਿਆਂ ਦਾ ਰਸਤਾ ਨਹੀਂ, ਇਹ ਬੜਾ ਪਕਿਆਈ ਵਾਲਾ ਰਸਤਾ ਹੈ। ਪਰ ਤਮ ਪੱਕਾ ਵੀ ਬੰਦਾ ਉਹ ਹੋ ਸਕਦਾ ਜਿਹਦੀ ਕੰਧ ਉੱਤੇ ਗੁਰੂ ਦੀ ਕਿਰਪਾ ਹੋਵੇ। ਗੁਰੂ ਦੀ ਕਿਰਪਾ ਤੋਂ ਬਗੈਰ ਆਪਾਂ ਪੱਕੇ ਵੀ ਨਹੀਂ ਹੋ ਸਕਦੇ। ਕੋਈ ਬੰਦਾ ਕਹੇ ਨਾ ਮੈਂ ਬੜਾ ਪੱਕਾ ਜੀ ਰਹਿਤ ਵਿੱਚ, ਮਾਫ ਕਰਿਓ, ਵੱਡਿਆਂ ਵੱਡਿਆਂ ਦੀਆਂ ਰਹਿਤਾਂ ਟੁੱਟ ਜਾਂਦੀਆਂ ਨੇ। ਜੇ ਮੇਰੇ ਗੁਰੂ ਕਲਗੀਧਰ ਪਾਤਸ਼ਾਹ ਦਾ ਹੱਥ ਹੋਵੇ, ਮੇਰਾ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਕਦੇ ਨਹੀਂ ਡੋਲਣ ਦਿੰਦਾ। ਸਾਧ ਸੰਗਤ, ਇਹ ਗੁਰੂ ਦੀ ਕਿਰਪਾ ਨਾਲ ਰਹਿਤ ਰਹਿੰਦੀ ਹੈ। ਖੈਰ, ਪੰਜਵਾਂ ਸੀਸ ਜਦੋਂ ਮੰਗਿਆ, ਭਾਈ ਸਿੱਖ ਨੇ ਉੱਠ ਕੇ ਸਿਰ ਝੁਕਾਇਆ। ਹਜ਼ੂਰ ਪੁੱਛਦੇ, ਨਾਮ ਕੀ ਹੈ? ਜੀ ਮੇਰਾ ਨਾਮ ਸਾਹਿਬ ਚੰਦ ਹੈ। ਕਿੱਥੋਂ ਆਏ ਹੋ? ਮਹਾਰਾਜ ਬਿਦਰ ਦੀ ਧਰਤੀ ਤੋਂ। ਕਲਗੀਧਰ ਪਾਤਸ਼ਾਹ ਬੜੇ ਪ੍ਰਸੰਨ ਹੋਏ। ਹਜ਼ੂਰ ਕਹਿੰਦੇ, ਜਿਹਦੇ ਵਿੱਚ ਚਾਰ ਗੁਣ ਆ ਜਾਣ ਉਹਨੂੰ ਸਹਿਬੀ ਜ਼ਰੂਰ ਮਿਲਦੀ ਹੈ। ਕਿਹੜੇ ਚਾਰ ਗੁਣ? ਪਹਿਲਾਂ ਦਇਆ, ਦੂਜਾ ਧਰਮ, ਤੀਜੀ ਹਿੰਮਤ, ਚੌਥੀ ਦ੍ਰਿੜਤਾ। ਜਿਸ ਬੰਦੇ ਦੇ ਅੰਦਰ ਚਾਰ ਗੁਣ ਹੋਣ ਉਹਨੂੰ ਦੁਨੀਆ ਵਿੱਚ ਪਾਤਸ਼ਾਹੀ ਜ਼ਰੂਰ ਮਿਲਦੀ ਹੈ, ਉਹਨੂੰ ਦੁਨੀਆ ਵਿੱਚ ਸਹਿਬੀ ਦਾ ਮੁਕਾਮ ਮਿਲਦਾ ਹੈ। ਪਾਤਸ਼ਾਹ ਨੇ ਕਿਹਾ, ਮੇਰੇ ਪੰਥ ਵਿੱਚ ਚਾਰ ਗੁਣ ਆ ਗਏ ਨੇ, ਹੁਣ ਸਹਿਬੀ ਲੈਣ ਤੋਂ ਕੋਈ ਰੋਕ ਨਹੀਂ ਸਕਦਾ। ਆ ਸਾਹਿਬ ਚੰਦ, ਸੀਸ ਭੇਂਟ ਕਰ, ਮੇਰੇ ਪੰਥ ਦਾ ਤਾਜ ਬਣ ਕੇ ਅੱਜ ਸੱਜ। ਹਜ਼ੂਰ ਨੇ ਪੰਜਵੇਂ ਨੰਬਰ ਤੇ ਸੀਸ ਲਿਆ। ਪੁੱਛਿਆ, ਬਿਦਰ ਤੋਂ ਆਇਆ? ਹਾਂ ਮਹਾਰਾਜ। ਕਲਗੀਧਰ ਪਾਤਸ਼ਾਹ ਕਹਿੰਦੇ, ਚਲੋ ਦੁਆਪਰ ਦੀ ਅਧੂਰੀ ਗੱਲ ਅੱਜ ਪੂਰੀ ਹੋ ਗਈ। ਮਹਾਰਾਜ ਕਿਵੇਂ? ਸੱਚੇ ਪਾਤਸ਼ਾਹ ਨੇ ਕਿਹਾ, ਬਿਦਰ ਦੀ ਧਰਤੀ ਤੇ ਦੁਆਪਰ ਦੇ ਅਵਤਾਰ ਨੇ ਅਲੂਣਾ ਸਾਗ ਖਾਧਾ ਸੀ ਬਿਦਰ ਦੀ ਕੁੱਲੀ ਵਿੱਚ। ਅਲੂਣਾ ਸਾਗ ਹੀ ਨਹੀਂ ਖਾਧਾ, ਘੜੇ ਦਾ ਠੰਡਾ ਪਾਣੀ ਵੀ ਪੀਤਾ। ਜਦੋਂ ਹਸਤਨਾਪੁਰ ਦਾ ਰਾਜਾ ਦੁਰਯੋਧਨ ਪੁੱਛਦਾ, ਜੀ ਸਾਨੂੰ ਅਮੀਰ ਉੱਚੇ ਰਿਸ਼ਤੇਦਾਰਾਂ ਨੂੰ ਛੱਡ ਕੇ ਬਿਦਰ ਨੀਚ ਦੇ ਘਰ ਕਿਉਂ ਚਲੇ ਗਏ? ਉਹਦੀ ਕੁੱਲੀ ਵਿੱਚ ਕੀ ਮਿਲਿਆ? ਕ੍ਰਿਸ਼ਨ ਨੇ ਜਵਾਬ ਦਿੱਤਾ, ਉਹ ਤੇਰੇ ਮਹਿਲਾਂ ਦੀ ਖੀਰ ਤੇ ਬਿਦਰ ਦਾ ਲੂਣਾ ਸਾਗ ਮੈਨੂੰ ਇੱਕ ਬਰਾਬਰ ਲੱਗਾ। ਤੇਰੇ ਮਹਿਲਾਂ ਦਾ ਦੁੱਧ ਤੇ ਬਿਦਰ ਦੀ ਕੁੱਲੀ ਦੇ ਅੰਦਰ ਠੰਡਾ ਘੜੇ ਦਾ ਪਾਣੀ ਮੈਨੂੰ ਦੁੱਧ ਤੇ ਪਾਣੀ ਇੱਕ ਬਰਾਬਰ ਲੱਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੋ, ਇਹਦਾ ਜ਼ਿਕਰ ਬਾਬਾ ਕਬੀਰ ਸਾਹਿਬ ਨੇ ਕੀਤਾ, ਜਿੱਥੇ ਕਹਿੰਦੇ ਨੇ ਕ੍ਰਿਸ਼ਨ ਜਦੋਂ ਬਿਦਰ ਦੀ ਕੁੱਲੀ ਵਿੱਚ ਰਹੇ, ਇਹ ਗੱਲ ਦੁਰਯੋਧਨ ਨੂੰ ਕਹੀ ਕਿ ਇਹ ਰਾਜਨ ਯਾਦ ਰੱਖ, ਤੇਰੇ ਅੰਦਰ ਅਹੰਕਾਰ ਮਾਣ ਸੀ, ਪਰ ਤੇਰੀਆਂ ਖੀਰਾਂ ਦੇ ਬਰਾਬਰ ਬਿਦਰ ਦਾ ਲੂਣਾ ਸਾਗ, ਤੇਰੇ ਦੁੱਧ ਦੇ ਬਰਾਬਰ ਬਿਦਰ ਦਾ ਪਾਣੀ। ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰੈਣ ਬਿਹਾਨੀ, ਕਬੀਰ ਕੋ ਠਾਕੁਰ ਅੰਧ ਬਿਨੋਦੀ, ਜਾਤ ਨਾ ਕਾਹੂ ਕੀ ਮਾਨੀ। ਕਹਿਣ ਲੱਗੇ ਮੈਂ ਤੇਰੇ ਘਰ ਦੀ ਖੀਰ ਤੇ ਬਿਦਰ ਦਾ ਸਾਗ, ਮੈਨੂੰ ਅਲੂਣਾ ਸਾਗ ਵੀ ਖੀਰ ਵਰਗਾ ਲੱਗਾ। ਪਰ ਸਾਧ ਸੰਗਤ, ਭਗਤੀ ਤੇ ਹੰਕਾਰ ਦੀ ਬਰਾਬਰਤਾ ਵਾਲੀ ਗੱਲ ਤੇ ਗਲਤ ਹੋ ਗਈ ਨਾ। ਫਿਰ ਭਗਤੀ ਕਰਨ ਵਾਲੇ ਦੇ ਬਰਾਬਰ, ਇਹਦਾ ਮਤਲਬ ਰਾਜਾ ਹੋ ਸਕਦਾ ਹੈ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਫਿਰ ਨਿਰਣਾ ਦਿੱਤਾ, ਨਹੀਂ, ਹਰ ਸਮਾਨ ਕੋ ਹਰ ਸਮਾਨ ਨਹੀਂ ਰਾਜਾ। ਚਾਰ ਚੁਫੇਰੇ ਢੂੰਡ ਕੇ ਵੇਖ ਲਓ, ਰੱਬ ਦੇ ਨਾਮ ਜਪਣ ਵਾਲਿਆਂ ਦੇ ਬਰਾਬਰ ਕੋਈ ਰਾਜਾ ਨਹੀਂ ਹੋ ਸਕਦਾ। ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਚਾਰ ਦਿਵਸ ਕੇ, ਝੂਠੇ ਕਰਤ ਦਿਵਾਜਾ। ਜਦੋਂ ਗੱਲ ਮਾਣ ਦੇਣ ਦੀ ਆਈ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਭਾਈ ਲਾਲੋ ਦਾ ਬਿਦਰ ਦਾ ਪ੍ਰਸ਼ਾਦਾ ਕੱਲਾ ਸਾਧ ਸੰਗਤ ਨਹੀਂ ਛਕਿਆ। ਇਹ ਦੇਖਿਓ ਇਤਿਹਾਸ ਪੜ੍ਹ ਕੇ, ਕੱਲਾ ਹਜ਼ੂਰ ਨੇ ਕੋਦਰੇ ਦਾ ਪ੍ਰਸ਼ਾਦਾ ਹੀ ਨਹੀਂ ਛਕਿਆ। ਭਾਈ ਲਾਲੋ ਨੂੰ ਕਿਹਾ, ਮੈਂ ਬਰਾਬਰ ਨਹੀਂ ਕਵਾਂਗਾ ਕਿ ਤੇਰਾ ਕੋਦਰੇ ਦਾ ਪ੍ਰਸ਼ਾਦਾ ਤੇ ਮਲਕ ਭਾਗੋ ਦੀ ਖੀਰ ਪੂੜੇ ਬਰਾਬਰ ਨੇ। ਨਹੀਂ ਭਾਈ ਲਾਲੋ, ਤੇਰੇ ਇਹ ਬਿਦਰ ਕੋਦਰੇ ਦੇ ਪ੍ਰਸ਼ਾਦੇ ਦੇ ਬਰਾਬਰ ਕਦੇ ਵੀ ਉਸ ਮਲਕ ਭਾਗੋ ਦੇ ਪੂੜੇ ਜਾਂ ਖੀਰ ਨਹੀਂ ਹੋ ਸਕਦੀ। ਹਜ਼ੂਰ ਨੇ ਕਿਹਾ, ਕਿੱਥੇ ਤੇਰੇ ਕੋਦਰੇ ਦੇ ਅੰਮ੍ਰਿਤ ਵਰਗੇ ਪ੍ਰਸ਼ਾਦੇ ਤੇ ਕਿੱਥੇ ਜ਼ਹਿਰ ਲੋਕਾਂ ਦੀ ਰੱਤ ਨਿਚੋੜੀ ਹੋਈ ਦੇਸੀ ਘਿਓ ਦੇ ਪੂੜੇ। ਸਾਹਿਬ ਨੇ ਕਿਹਾ, ਕਦੇ ਬਰਾਬਰ ਨਹੀਂ ਹੋ ਸਕਦਾ। ਲੈ ਭਾਈ ਲਾਲੋ, ਜਿਹੜੀ ਗੱਲ ਦੁਆਪਰ ਦੇ ਅੰਦਰ ਬਿਦਰ ਨੂੰ ਬਰਾਬਰਤਾ ਨਹੀਂ ਮਿਲੀ, ਅੱਜ ਤੈਨੂੰ ਅਸੀਂ ਉਚਾਈ ਤੇ ਬਰਾਬਰਤਾ ਦਵਾਂਗੇ। ਕ੍ਰਿਸ਼ਨ ਨੇ ਸਾਗ ਤੇ ਖੀਰ ਨੂੰ ਬਰਾਬਰ ਦੱਸਿਆ, ਪਰ ਗੁਰੂ ਨੇ ਕੋਦਰੇ ਦਾ ਪ੍ਰਸ਼ਾਦਾ ਤੇ ਮਲਕ ਭਾਗੋ ਦੇ ਪੂੜਿਆਂ ਨੂੰ ਬਰਾਬਰ ਨਹੀਂ ਕਿਹਾ। ਮਲਕ ਭਾਗੋ ਦਾ ਨਾਮ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਨਹੀਂ, ਭਾਈ ਲਾਲੋ ਦਾ ਨਾਮ ਕਈ ਵਾਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਲਿਖਿਆ। ਇੱਕੋ ਸ਼ਬਦ ਵਿੱਚ ਸਾਹਿਬ ਨੇ ਕਿਹਾ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸਣਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ, ਸ਼ਰਮ ਧਰਮ ਦੋਇ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ, ਕਾਜ਼ੀਆਂ ਬਾਹਮਣਾਂ ਕੀ ਗਲ ਥੱਕੀ, ਅਗਦ ਪੜੇ ਸ਼ੈਤਾਨ ਵੇ ਲਾਲੋ, ਇੰਨੀ ਵਾਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਲਾਲੋ ਦਾ ਨਾਮ। ਪਾਤਸ਼ਾਹ ਨੇ ਕਿਹਾ, ਜਿੱਥੇ ਦੁਨੀਆ ਗੁਰੂ ਨਾਨਕ ਨੂੰ ਯਾਦ ਕਰੇਗੀ, ਉੱਥੇ ਭਾਈ ਲਾਲੋ ਤੈਨੂੰ ਵੀ ਯਾਦ ਕਰੇਗੀ। ਗੀਤਾ ਦੇ ਅੰਦਰ ਬਿਦਰ ਦਾ ਕੋਈ ਜ਼ਿਕਰ ਨਹੀਂ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ ਇਹ ਯਾਦ ਰੱਖਿਓ ਸਾਧ ਸੰਗਤ, ਭਾਈ ਲਾਲੋ ਦਾ ਕਈ ਵਾਰ ਜ਼ਿਕਰ ਹੈ। ਉਸੇ ਬਿਦਰ ਦੇ ਨਾਮ ਉੱਤੇ ਸ਼ਹਿਰ ਵਸਿਆ ਸੀ ਬਿਦਰ। ਸਾਹਿਬ ਨੇ ਕਿਹਾ, ਬਿਦਰ ਦੁਆਪਰ ਅੰਦਰ ਨੀਚ ਰਿਹਾ, ਪਰ ਬਿਦਰ ਦੀ ਧਰਤੀ ਤੋਂ ਆਇਆ ਸਾਹਿਬ ਚੰਦ ਅੱਜ ਮੇਰੇ ਪੰਥ ਦੀ ਸ਼ਾਨ ਬਣੇਗਾ। ਲੈ ਸਾਹਿਬ ਚੰਦ, ਸੀਸ ਭੇਂਟ ਕਰ, ਤੂੰ ਮੇਰੇ ਖਾਲਸਾ ਪੰਥ ਦੀ ਸਹਿਬੀ ਬਣੇਗਾ। ਪੰਜਾਂ ਦਾ ਸੀਸ ਲੈ ਕੇ ਖੰਡੇ ਵਾਟੇ ਦੀ ਪੌਲ ਛਕਾਈ। ਪਰਤ ਕੇ ਪੰਜਾਂ ਨੂੰ ਸੁਰਜੀਤ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਮੰਗਿਆ। ਕਲਗੀਧਰ ਪਾਤਸ਼ਾਹ ਨੇ ਖੰਡੇ ਵਾਟੇ ਦੀ ਪੌਲ ਪੰਜਾਂ ਤੋਂ ਲਈ, ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਸਜ ਗਏ। ਉਦਣ ਸਾਹਿਬ ਨੇ ਬਚਨ ਕਿਹਾ, ਖਾਲਸਾ ਮੇਰੀ ਜਾਨ ਕੀ ਜਾਨ। ਹਜ਼ੂਰ ਨੇ ਕਿਹਾ, ਆਹ ਜਿਹੜਾ ਅੱਜ ਪੰਥ ਖਾਲਸਾ ਸਾਜਿਆ, ਇਹ ਮੈਨੂੰ ਜਾਨ ਤੋਂ ਵੀ ਪਿਆਰਾ ਹੈ। ਉਦਣ ਸਾਹਿਬ ਨੇ ਕਿਹਾ, ਖਾਲਸਾ ਹਮਾਰੀ ਸੌਜ, ਖਾਲਸਾ ਹਮਾਰੀ ਮੌਜ, ਖਾਲਸਾ ਹਮਾਰੀ ਫੌਜ ਜੀਤ ਕੀ ਨਿਸ਼ਾਨੀ ਹੈ। ਉਸੇ ਦਿਨ ਪੰਜਾਂ ਨੂੰ ਸਾਜ ਕੇ ਖਾਲਸਾ ਕਹਿ ਕੇ ਬਚਨ ਕਿਹਾ ਕਿ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹੋਂ ਸਤ ਸਤ ਸੰਗਾ, ਖਾਲਸਾ ਮੇਰੋ ਇਸ਼ਟ ਸੁਹਿਰਦ, ਖਾਲਸਾ ਮੇਰੋ ਕਹੀਅਤ ਬਿਰਦ, ਹਉ ਖਾਲਸੇ ਕਾ ਖਾਲਸਾ ਮੇਰੋ ਓਤ ਪੋਤ ਸਾਗਰ ਬੰਦੇਰੋ। ਜਦੋਂ ਪਾਤਸ਼ਾਹ ਨੇ ਇੰਨਾ ਵੱਡਾ ਮਾਣ ਦਿੱਤਾ, ਉਦੋਂ ਸਿੱਖਾਂ ਨੇ ਵੀ ਕਿਹਾ, ਵਾਹ ਸੱਚੇ ਪਾਤਸ਼ਾਹ, ਅੱਜ ਤੱਕ ਇਦਾਂ ਕਦੇ ਨਹੀਂ ਹੋਇਆ। ਦੁਨੀਆ ਦੇ ਇਤਿਹਾਸ ਵਿੱਚ ਗੁਰੂ ਗੁਰੂ ਰਿਹਾ ਤੇ ਚੇਲਾ ਚੇਲਾ ਹੀ ਰਿਹਾ, ਪਰ ਪਾਤਸ਼ਾਹ ਅੱਜ ਪਹਿਲੀ ਵਾਰ ਹੋਇਆ ਮਹਾਰਾਜ ਤੁਸੀਂ ਚੇਲੇ ਨੂੰ ਗੁਰੂ ਤੇ ਗੁਰੂ ਨੂੰ ਚੇਲਾ ਬਣਾ ਦਿੱਤਾ। ਵਾਹ ਸਤਿਗੁਰੂ ਵਾਹ। ਪ੍ਰਗਟਿਓ ਪੁਰਖ ਮਰਦ ਅਗੰਬੜਾ ਬਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਉਹ ਪੰਜੇ ਖਾਲਸੇ ਫਿਰ ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਤੋਂ ਕੁਰਬਾਨ ਜਾ ਕੇ ਕਹਿੰਦੇ ਨੇ, ਭੂਲੇ ਮਾਰਗ ਜਿਨੈ ਬਤਾਇਆ, ਐਸਾ ਗੁਰਬਟ ਭਾਗੀ ਭਾਇਆ, ਸਿਮਰ ਮਨਾ RAM ਨਾਮ ਚਿਤਾਰੇ, ਵਸ ਰਹੇ ਹਿਰਦੇ।